Bodybuilding ਦੇ ਸ਼ੌਕੀਨ ਇਹਨਾਂ ਨੌਜਵਾਨਾਂ ਦਾ ਜੋਸ਼, ਜਨੂੰਨ, ਜਜ਼ਬਾ ਤੇ ਮੁਸ਼ੱਕਤ ਇਹਨਾਂ ਦੇ ਸਰੀਰ ਤੋਂ ਸਾਫ਼ ਝਲਕ ਰਿਹਾ। ਲੁਧਿਆਣਾ 'ਚ ਇੰਡੀਅਨ ਬਾਡੀ ਬਿਲਡਰਸ ਫੈਡਰੇਸ਼ਨ ਵੱਲੋਂ ਕਰਵਾਏ ਗਏ ਮਿਸਟਰ ਇੰਡੀਆ ਪ੍ਰੋਗਰਾਮ 'ਚ ਦੇਸ਼ ਭਰ ਤੋਂ ਕਰੀਬ ਸਾਢੇ ਤਿੰਨ ਸੌ ਤੋਂ ਵੱਧ ਬਾਡੀ ਬਿਲਡਰਸ ਨੇ ਹਿੱਸਾ ਲਿਆ। ਪਰ ਇਹਨਾਂ ਮੁਕਾਬਲਿਆਂ ਦੀ ਖਾਸ ਗੱਲ ਇਹ ਰਹੀ ਕਿ ਬਾਡੀ ਬਿਲਡਿੰਗ ਦੀਆਂ ਸ਼ੌਕੀਨ ਕੁੜੀਆਂ ਵੀ ਮੁੰਡਿਆਂ ਨੂੰ ਟੱਕਰ ਦਿੰਦੀਆਂ ਵਿਖਾਈ ਦਿੱਤੀਆਂ। ਇਹਨਾਂ ਕੁੜੀਆਂ 'ਚ ਪੰਜਾਬ ਅਤੇ ਉੱਤਰਾਖੰਡ ਤੋਂ ਇਲਾਵਾ ਕਈ ਹੋਰ ਸੂਬਿਆਂ ਦੀਆਂ ਬਾਡੀ ਬਿਲਡਰ ਕੁੜੀਆਂ ਨੇ ਵੀ ਹਿੱਸਾ ਲਿਆ, ਜਿਨ੍ਹਾਂ PTC News ਦੀ ਟੀਮ ਨਾਲ ਖਾਸ ਗੱਲਬਾਤ ਕਰਦਿਆਂ ਦੱਸਿਆ ਕਿ ਉਹ ਕਈ ਸਾਲਾਂ ਤੋਂ ਆਪਣੇ ਸਰੀਰ ਨੂੰ ਬਣਾਉਣ 'ਚ ਮਿਹਨਤ ਕਰ ਰਹੀਆਂ ਨੇ ਤੇ ਕੌਮੀ ਅਤੇ ਕੌਮਾਂਤਰੀ ਪੱਧਰ ਤੇ ਕਈ ਮੈਡਲਸ ਵੀ ਜਿੱਤ ਚੁੱਕੀਆਂ ਨੇ। ਇਹਨਾਂ ਬਾਡੀ ਬਿਲਡਰਸ 'ਚ ਕਈ ਕੁੜੀਆਂ ਮੁੰਡੇ ਅਜਿਹੇ ਵੀ ਵੇਖਣ ਨੂੰ ਮਿਲੇ ਜਿਨ੍ਹਾਂ ਦੀ ਉਮਰ ਚਾਲੀ ਸਾਲ ਤੋਂ ਉੱਪਰ ਹੋ ਚੁੱਕੀ ਹੈ, ਬਾਵਜੂਦ ਇਸ ਦੇ ਉਹ ਅੱਜ ਵੀ ਪੂਰੀ ਤਰ੍ਹਾਂ ਫਿੱਟ ਨੇ, ਅਜਿਹੇ ਪ੍ਰੋਗਰਾਮਾਂ ਦੇ ਵਿੱਚ ਹਿੱਸਾ ਲੈ ਰਹੇ ਨੇ।
ਮੈਨੂੰ ਮਾਣ ਹੈ ਕਿ ਮੈਂ ਬੀਇੰਗ ਅ ਫੀਮੇਲ ਇੱਕ ਬਾਡੀ ਬਿਲਡਰ ਹੋ ਕੇ ਮੈਂ ਆਪਣੀ ਪੂਰੀ ਕੁੜੀਆਂ ਨੂੰ ਪ੍ਰਤੀਨਿਧਿਤਵ ਕਰਦੀ ਹਾਂ ਔਰ ਮੈਨੂੰ ਮਜ਼ਾ ਆਉਂਦਾ ਹੈ। Body building it's not about ਕਿ ਮਨੀ, ਮਨੀ, ਮਨੀ। ਤੁਸੀਂ ਪੈਸ਼ਨ ਰੱਖਦੇ, ਕਿਸੇ ਨੂੰ ਨੱਚਣ ਦਾ ਪੈਸ਼ਨ ਹੈ, ਕਿਸੇ ਨੂੰ ਗਾਉਣ ਦਾ ਪੈਸ਼ਨ ਹੈ, ਮੈਨੂੰ ਹੈਗਾ ਜਿਮ 'ਚ ਵੱਟ ਕੱਢਣ ਦਾ ਪੈਸ਼ਨ। ਸਰ, ਮੈਂ ਤੇ ਉਹਨਾਂ ਨੂੰ ਇਹੀ ਮੈਸੇਜ ਦਊਂਗੀ ਕਿ ਤੁਸੀਂ ਜਿੰਨਾ ਨਸ਼ੇ ਦੇ ਉੱਤੇ ਪੈਸਾ ਲਗਾ ਰਹੇ ਹੋ, ਓਨਾ ਇੱਕ ਵਾਰੀ ਆਪਣੀ ਬਾਡੀ ਤੇ ਲਗਾ ਕੇ ਦੇਖੋ। ਨਾ ਤੁਹਾਨੂੰ ਇਸ਼ਕ ਹੋਵੇ ਤੇ ਮੈਨੂੰ ਕਹਿ ਦੇਣਾ ਫਿਰ। ਮੈਂ ਤੇ ਇਹੀ ਕਹੂੰ, ਇਹ ਸਾਡੀ ਇੱਜ਼ਤ ਆ, ਅਸੀਂ ਇਹਨੂੰ ਰਿਪਰੈਜ਼ੈਂਟ ਕਰਦੇ ਹਾਂ ਤੇ ਸਾਨੂੰ ਬਹੁਤ ਫਖਰ ਦੀ ਗੱਲ ਹੈ, ਚਾਹੇ ਅਸੀਂ ਉੱਤਰਾਖੰਡ ਤੋਂ, ਚਾਹੇ ਪੰਜਾਬ ਤੋਂ ਹਾਂ, ਅਸੀਂ ਕੁੜੀਆਂ ਔਰ ਕੁੜੀਆਂ ਹੋ ਕੇ ਅਸੀਂ ਸਟੇਜ ਤੇ ਖੜ੍ਹ ਕੇ ਮਿਸਾਲ ਕਾਇਮ ਕਰਦੇ ਹਾਂ। ਸਾਡਾ ਕੋਚ ਨਾਲ ਖੜਾ, ਸਾਡੇ ਪੈਰੈਂਟਸ ਖੜੇ ਆ। ਤੁਹਾਡੇ ਪੈਰੈਂਟਸ ਨੇ ਕਹਿ ਤਾ ਨਾ ਕਿ ਹਾਂ, ਮੇਰੀ ਕੁੜੀ ਹਜ਼ਾਰ ਮੁੰਡਿਆਂ 'ਚ ਵੀ ਇਕੱਲੀ ਖੜੀ ਆ ਤੇ ਮੈਨੂੰ ਕੋਈ ਪ੍ਰੋਬਲਮ ਨਹੀਂ ਆ, ਉੱਥੇ ਤੁਸੀਂ ਜੰਗ ਜਿੱਤ ਗਏ ਹੋ। ਸਰ, ਮੈਂ ਆਲ ਇੰਡੀਆ ਪੁਲਿਸ ਮੀਟ 'ਚ ਤਿੰਨ ਮੈਡਲ ਲੈ ਚੁੱਕੀ ਹਾਂ ਔਰ ਵਰਲਡ ਪੁਲਿਸ ਮੀਟ ਮੈਂ ਕੈਨੇਡਾ ਖੇਡੀ ਹਾਂ, ਉਹਦੇ ਵਿੱਚ ਤਰਵੰਜਾ ਟੀਮਾਂ ਸੀਗੀਆਂ, ਜਿਹਦੇ ਵਿੱਚ ਮੈਂ ਦੋ ਗੋਲਡ ਲਿੱਤੇ।
मैं बीमारी को ठीक करने के लिए फिटनेस में आई। फिटनेस में आई तो एक जुनून सवार हो गया स्ट्रेंथ करने का, अपनी बॉडी बनाने का, खूबसूरत। जब अपनी बॉडी खुद को खूबसूरत लगती है तो एक पैशन सा हो जाता है।
आपकी एज कितनी है? मेरे को ज्यादा लग रही है।
फोर्टी थ्री प्लस मेरे।
तैंतालीस ਪਲੱਸ ਏਜ ਹੈ, ਤਰਤਾਲੀ ਸਾਲ ਦੀ ਇਹ ਕੁੜੀ ਹੈ, ਉੱਤਰਾਖੰਡ ਤੋਂ ਹੈ ਔਰ ਤਰਤਾਲੀ ਸਾਲ ਦੀ ਉਮਰ ਦੇ ਵਿੱਚ ਅ, ਇਹ ਐਸੇ ਕੰਪੀਟੀਸ਼ਨ ਵਿੱਚ ਭਾਗ ਲੈ ਰਹੇ ਹੋ ਆਪ।
हाँ, मेरे दो बच्चे हैं। एक बेटा मेरा बीटेक कर रहा है, एक बेटा मेरा टेंथ में है।
बॉडी अच्छी बॉडी बनने में दो से तीन साल लगते हैं। नियमित रूप से सुबह से डाइट एक फॉलो करते हैं। जैसे हमारी पढ़ाई होती है, उसी तरीके से कि हमारी एक पढ़ाई है, डाइट फॉलो करना पड़ेगा। उसके हिसाब से आपकी बॉडी दिन पे दिन मेच्योर होती जाती है और आप साल, डेढ़ साल, दो साल में कंपटीशन में प्रिपेयर करने के लिए तैयार हो जाते हैं।
दो हज़ार छह में भर्ती हुआ तो उससे पहले शौक था कि पुलिस में जाना, आर्मी में जाना है, तो तैयारी करनी है, तो फिजिकली फिट रहना है, तो दो हज़ार तीन से ही शुरू कर दिया था। तो तब से लेकर अभी तक मैं कर ही रहा हूँ, बट दो हज़ार अठारह से प्रोफेशनली कर रहा हूँ।
ਉਧਰ ਇਸ ਬਾਡੀ ਬਿਲਡਿੰਗ ਮੁਕਾਬਲੇ ਨੂੰ ਕਰਵਾ ਰਹੇ ਪ੍ਰਬੰਧਕਾਂ ਨੇ ਦੱਸਿਆ ਹੈ ਕਿ ਉਹ ਇੰਨੇ ਵੱਡੇ ਪੱਧਰ ਤੇ ਅਜਿਹਾ ਬਾਡੀ ਬਿਲਡਿੰਗ ਮੁਕਾਬਲਾ ਪਹਿਲੀ ਵਾਰ ਕਰਵਾ ਰਹੇ ਨੇ।
ਅਤੇ ਇਸ 'ਚ ਜੇਤੂ ਰਹਿਣ ਵਾਲੇ ਬਾਡੀ ਬਿਲਡਰ ਨੂੰ ਪੱਚੀ ਲੱਖ ਪੰਜਾਹ ਹਜ਼ਾਰ ਰੁਪਏ ਦਾ ਇਨਾਮ ਵੀ ਰੱਖਿਆ ਗਿਆ। ਨਾਲ ਹੀ ਉਹਨਾਂ ਪੰਜਾਬ 'ਚ ਨਸ਼ੇ ਦੀ ਦਲਦਲ 'ਚ ਫਸੇ ਨੌਜਵਾਨਾਂ ਦਾ ਮੁੱਦਾ ਚੁੱਕਦਿਆਂ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਕਿ ਜੇਕਰ ਸਰਕਾਰ ਚਾਹੁੰਦੀ ਹੈ ਕਿ ਪੰਜਾਬ ਦੀ ਜਵਾਨੀ ਨਸ਼ੇ ਛੱਡੇ, ਤਾਂ ਖਿਡਾਰੀਆਂ ਨੂੰ ਜਿੰਨੀ ਹੋ ਸਕੇ ਹੌਸਲਾ ਅਫਜ਼ਾਈ ਦਿੱਤੀ ਜਾਣੀ ਚਾਹੀਦੀ ਹੈ।
ਇਹ ਜਿਹੜਾ ਚੈਂਪੀਅਨਸ਼ਿਪ ਹੋ ਰਹੀ ਹੈ, ਆਈਬੀਐਫ ਦੇ ਅੰਡਰ ਹੋ ਰਹੀ ਹੈ। ਆਈਬੀਐਫ Indian body builders federation, ਜਿਹੜੀ ਕਿ ਇੱਕੋ ਸੰਸਥਾ ਹੈ ਅ, ਇੰਡੀਆ ਦੇ ਵਿੱਚ, ਜਿਹਦੇ ਵਿੱਚ ਸਾਰੇ ਬੋਰਡ ਤੇ ਸਾਰੀਆਂ ਸਟੇਟਸ ਭਾਗ ਲੈਂਦੇ ਨੇ ਬਾਡੀ ਬਿਲਡਿੰਗ ਦੇ ਵਿੱਚ। ਚੈਂਪੀਅਨਸ਼ਿਪ ਲੁਧਿਆਣੇ ਦੇ ਵਿੱਚ ਹੋ ਰਹੀ ਹੈ। ਇਹਦੇ ਵਿੱਚ ਸਾਰੀ ਸਟੇਟਸ ਤੋਂ ਲਗਭਗ ਸਾਢੇ ਤਿੰਨ ਸੌ ਦੇ ਕਰੀਬ ਪਲੇਅਰ ਇੱਥੇ ਪਹੁੰਚੇ ਹੋਏ ਨੇ, ਕੁੜੀਆਂ ਮੁੰਡੇ ਬਾਡੀ ਬਿਲਡਿੰਗ ਦੇ ਵਿੱਚ, ਤੇ ਪੰਜਾਬ ਦੇ ਵਿੱਚ ਪਹਿਲੀ ਵਾਰ ਹੋਇਆ ਜਿੱਥੇ ਇੰਨਾ ਵੱਡਾ ਕੈਸ਼ ਪ੍ਰਾਈਜ਼ ਇਸ ਲੈਵਲ ਤੇ ਦਿੱਤਾ ਜਾ ਰਿਹਾ ਹੈ।
ਇਹ ਜਿਹੜਾ ਇਵੈਂਟ ਹੈ, ਇਹਨੂੰ ਕਰਨ ਲਈ ਸਾਨੂੰ ਘੱਟ ਤੋਂ ਘੱਟ ਚਾਰ ਮਹੀਨੇ ਲੱਗ ਗਏ ਪੂਰੀ ਟੀਮ ਨੂੰ, ਔਰ ਇਹਦੇ ਵਿੱਚ ਬੱਤੀ ਸਾਡੀ ਸਟੇਟਸ ਹੈ, ਅੱਠ ਯੂਟੀ ਹੈ, ਜਿਸ ਤਰ੍ਹਾਂ ਚੰਡੀਗੜ੍ਹ ਹੈ, ਗੋਆ ਹੈ, ਅ, ਇਸੇ ਤਰ੍ਹਾਂ ਡ- ਦਿੱਲੀ ਹੈ। ਉਹ ਤੋਂ ਬਾਅਦ ਬੋਰਡ ਨੇ ਪੱਚੀ ਲੱਖ ਪੰਜਾਹ ਹਜ਼ਾਰ ਦਾ ਕੈਸ਼ ਪ੍ਰਾਈਜ਼ ਦੇ ਰਹੇ ਹਾਂ। ਪਰ ਬੜੀ ਪ੍ਰਾਊਡ ਵਾਲੀ ਗੱਲ ਹੈ ਪੰਜਾਬੀਆਂ ਵਾਸਤੇ ਵੀ ਅੱਜ ਲੁਧਿਆਣੇ ਦੇ ਵਿੱਚ ਪੂਰੇ ਦੇਸ਼ ਤੋਂ ਜਿਹੜੇ ਨੇ ਬਾਡੀ ਬਿਲਡਰਸ ਲੜਕੀਆਂ ਲੜਕੇ ਇੱਥੇ ਖੇਡਣ ਵਾਸਤੇ ਆਏ ਨੇ, ਔਰ ਇਹਨਾਂ ਨੂੰ ਦੇਖ ਕੇ ਇੱਕ ਬੜਾ ਜੋਸ਼ ਆਂਦਾ। ਔਰ ਸਾਡੇ ਜਿਹੜੇ ਪੰਜਾਬੀ ਯੂਥ ਆ, ਜਦੋਂ ਇਸ ਤਰ੍ਹਾਂ ਦਾ ਅਸੀਂ ਇਵੈਂਟ ਕਰਾਵਾਂਗੇ ਤਾਂ ਨੈਚੁਰਲੀ ਉਹ ਆਪਣੇ ਟਰੈਕ ਤੋਂ ਭਟਕਣਗੇ ਨਹੀਂ। ਸਾਡਾ ਇਹੀ ਮਕਸਦ ਹੈ ਵੀ ਅਸੀਂ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਇਵੈਂਟ ਕਰਵਾਈਏ ਤਾਂ ਕਿ ਬੱਚੇ ਜਿਹੜੇ ਆ ਗਲਤ ਟਰੈਕ ਤੇ ਪੈ ਗਿਆ, ਉਹ ਨਾ ਪੈ ਸਕਣ। ਸਾਡੀ ਸੋਚ ਇਹੀ ਹੈ।
ਤੁਸੀਂ ਆਪਣੀ ਜਿਹੜੀ ਸਾਡੀ ਗੇਮ ਹੈ, ਚਾਹੇ ਕੋਈ ਵੀ ਗੇਮ, ਉਹਦੇ ਵਿੱਚ ਜੋ ਗੋਲਡ ਮੈਡਲ ਆਉਂਦੇ ਆ, ਪਲੀਜ਼ ਉਹਨਾਂ ਨੂੰ ਵਿੱਚੋਂ ਸਿਲੈਕਟ ਕਰੋ, ਉਹਨਾਂ ਨੂੰ ਸਰਕਾਰੀ ਜੋਬ ਦਿਓ, ਜਿਹਦੇ ਕਰਕੇ ਉਹ ਸਰਕਾਰੀ ਜੋਬ ਮਿਲਦੀ ਹੈ ਤਾਂ ਨਸ਼ਾ ਆਟੋਮੈਟਿਕਲੀ ਖਤਮ ਹੋਊਗਾ, ਜਿਹੜਾ ਨੌਜਵਾਨ ਹੈ ਉਹ ਗੇਮ ਵੱਲ ਪ੍ਰਮੋਟ ਹੋਊਗਾ। ਤੇ ਪਲੀਜ਼ ਬੇਨਤੀ ਹੈ ਸਾਡੀ ਸਰਕਾਰ ਨੂੰ, ਜੋ ਕੋਈ ਗੋਲਡ ਜਾਂ ਸੈਕਿੰਡ ਕਿਸੇ ਵੀ ਗੇਮ 'ਚ ਆਉਂਦਾ, ਉਹਨੂੰ ਸਰਕਾਰੀ ਜੋਬ ਦਿੱਤੀ ਜਾਵੇ। ਤੇ ਜੇ ਨਸ਼ਾ ਖਤਮ ਕਰਨਾ, ਇੱਕੋ ਹੀ ਤੋੜ ਹੈ, ਸਰਕਾਰੀ ਉੱਠ ਕੇ ਗਰਾਊਂਡਾਂ 'ਚ ਆਉਣ ਸਰਕਾਰਾਂ, ਉੱਥੇ ਜਿਹੜੇ ਬੱਚੇ ਖੇਡਦੇ ਆ ਉਹਨਾਂ ਨੂੰ ਅੱਗੇ ਵਧਾਉਣ, ਪਤਾ ਲੱਗੂਗਾ ਨਸ਼ਾ ਆਟੋਮੈਟਿਕਲੀ ਖਤਮ ਹੋ ਜਾਊਗਾ ਸਾਡੇ ਪੰਜਾਬ।
ਸੋ ਵਾਕਈ ਇਹ ਉਪਰਾਲਾ ਸ਼ਲਾਘਾਯੋਗ ਹੈ। ਅਜਿਹੇ ਮੰਚ ਮਿਹਨਤ ਕਰਨ ਵਾਲੇ ਨੌਜਵਾਨਾਂ ਨੂੰ ਮਿਲਣਗੇ ਤਾਂ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਤੋਂ ਦੂਰ ਕਰਨ 'ਚ ਬਹੁਤ ਮਦਦ ਮਿਲੇਗੀ। PTC News ਦੇ ਲਈ ਲੁਧਿਆਣਾ ਤੋਂ ਨਵੀਨ ਸ਼ਰਮਾ ਦੀ ਰਿਪੋਰਟ।